ਹੋਈ ਹੈ, ਕੀ ਸਿੱਟਾ ਨਿਕਲਿਆ ਇਹਦਾ?
ਆਮ ਸਿੱਟਾ ਨਿਕਲਿਆ ਹੈਗਾ ਕਿ ਅਸੀਂ ਗਿੱਦੜਬਾਹੇ ਦੀ ਜਿਹੜੀ ਉੱਥੇ ਸੰਗਤ ਹੈਗੀ ਆ, ਉਹਨੂੰ ਉਹਨਾਂ ਦੀ ਰਾਏ ਲੈ ਕੇ, ਹਨਾ, ਕਮ- ਅਹ ਇੱਕ ਸਾਂਝਾ ਉਮੀਦਵਾਰ। ਮੈਂ ਤਾਂ ਜੋ ਚਾਹੁੰਦੀ ਹੈਗੀ ਆ, ਮੈਂ ਚਾਹੁੰਦੀ ਹਾਂ ਪੰਥਕ ਇੱਕ ਸਾਂਝਾ ਉਮੀਦਵਾਰ ਖੜਾ ਹੋਵੇ, ਹਨਾ, ਤੇ ਸ- ਗਿੱਦੜਬਾਹੇ ਦੀ ਸ- ਅਹ ਸਾਰੀ ਸੰਗਤ ਦੀ ਰਾ- ਰਾਏ ਲੈ ਕੇ।
ਮੈਮ, ਜਿਹੜੇ ਉਹ ਮਨਦੀਪ ਸਿੱਧੂ ਜੀ ਉੱਥੋਂ ਚੋਣ ਦਾ ਵਿਚਾਰ ਜਿਹੜੇ ਖੜੇ ਕਰ ਰਹੇ ਕੀਤੇ ਗਏ ਨੇ, ਅਨਾਉਂਸ ਕੀਤਾ ਗਿਆ ਹਾਲੇ।
ਹਾਂਜੀ।
ਤੁਸੀਂ ਉਹਨਾਂ ਨੂੰ ਨਕਾਰਦੇ ਹੋ ਜਾਂ ਮਤਲਬ ਕਿ ਪਾਰਟੀ ਤੁਹਾਡੇ 'ਚ ਨਹੀਂ ਸ਼ਾਮਲ ਹੋਣਾ?
ਨਹੀਂ, ਮੈਂ ਮੈਂ ਇਸ ਤੇ ਆਹੀ ਕਹਿਣਾ ਚਾਹੁੰਦੀ ਹੈਗੀ ਹਾਂ ਕਿ ਸਰਬਜੀਤ ਸਿੰਘ ਸ਼ਹੀਦ ਭਾਈ ਬੇਅੰਤ ਸਿੰਘ ਦਾ ਬੇਟਾ ਹੈਗਾ, ਹਨਾ, ਤੇ ਸ਼ਹੀਦ ਭਾਈ ਬੇਅੰਤ ਸਿੰਘ ਕਿਸੇ ਇੱਕ ਪਾਰਟੀ ਦੇ ਨੇ, ਉਹ ਪੂਰੇ ਪੰਥ ਦੇ ਨੇ। ਇਸ ਕਰਕੇ ਸਰਬਜੀਤ ਸਿੰਘ ਨੂੰ ਸਾਰਿਆਂ ਦੀ ਰਾਏ ਲੈ ਕੇ ਫਿਰ ਕੋਈ ਉਮੀਦਵਾਰ ਉਤਾਰਨਾ ਚਾਹੀਦਾ ਹੈ।
ਮੈਡਮ, ਜੇ ਬਾਈ ਚਾਂਸ ਉਹ ਤੁਸੀਂ ਆਪਣਾ ਫਿਰ ਅ, ਆਦਮੀ ਕੋਈ ਖੜਾ ਕਰੋਗੇ? ਜੇ ਬਾਈ ਚਾਂਸ ਉਹ ਮਨਦੀਪ ਸਿੱਧੂ ਲੜਦੇ ਨੇ ਉੱਥੋਂ, ਅਲੱਗ ਸ਼ਹਿਰੋਂ ਲੜੋਗੇ ਤੁਸੀਂ?
ਨਹੀਂ, ਅਸੀਂ ਗੱਲ ਕਰਾਂਗੇ, ਅਸੀਂ ਗੱਲ ਕਰਾਂਗੇ ਉਹਨਾਂ ਦੇ ਨਾਲ ਹਲੇ, ਹਨਾ, ਕਿਉਂਕਿ ਜਿੱਦਾਂ ਉਹਨੇ ਅਨਾਉਂਸ ਵੀ ਕੀਤਾ, ਉਹ ਵੀ ਮੈਨੂੰ ਠੀਕ ਨਹੀਂ ਲੱਗਿਆ, ਇੱਕਦਮ ਹੀ ਸਡਨਲੀ ਉਹਨੇ ਅਨਾਉਂਸ ਕਰ ਦਿੱਤਾ, ਹਨਾ। ਤੇ ਅਸੀਂ ਗੱਲ ਕਰਾਂਗੇ ਤੇ ਮੈਂ ਚਾਹੁੰਦੀ ਹਾਂ ਇੱਕ ਸਾਂਝਾ ਉਮੀਦਵਾਰ ਖੜਾ ਹੋਵੇ ਪੰਥਕ ਦਾ। ਹਾਂਜੀ ਹਾਂਜੀ।
ਅਗਲੀ ਰਣਨੀਤੀ ਕੀ ਹੈ ਤੁਹਾਡੀ ਜਿਹੜੀ ਮੀਟਿੰਗ ਹੋ ਰਹੀ ਹੈ?
ਬਸ ਆਹੀ ਰਣਨੀਤੀ ਹੈਗੀ ਹੈ ਕਿ ਆਪਾਂ ਅਹ, ਸਾਰੇ ਸਾਰਿਆਂ ਦੀ ਸਲਾਹ ਦੇ ਨਾਲ ਚੱਲਣਾ ਹੈਗਾ। ਹਾਂਜੀ, that's it.
ਹੋਈ ਹੈ, ਕੀ ਸਿੱਟਾ ਨਿਕਲਿਆ ਇਹਦਾ?
ਆਮ ਸਿੱਟਾ ਨਿਕਲਿਆ ਹੈਗਾ ਕਿ ਅਸੀਂ ਗਿੱਦੜਬਾਹੇ ਦੀ ਜਿਹੜੀ ਉੱਥੇ ਸੰਗਤ ਹੈਗੀ ਆ, ਉਹਨੂੰ ਉਹਨਾਂ ਦੀ ਰਾਏ ਲੈ ਕੇ, ਹਨਾ, ਕਮ- ਅਹ ਇੱਕ ਸਾਂਝਾ ਉਮੀਦਵਾਰ। ਮੈਂ ਤਾਂ ਜੋ ਚਾਹੁੰਦੀ ਹੈਗੀ ਆ, ਮੈਂ ਚਾਹੁੰਦੀ ਹਾਂ ਪੰਥਕ ਇੱਕ ਸਾਂਝਾ ਉਮੀਦਵਾਰ ਖੜਾ ਹੋਵੇ, ਹਨਾ, ਤੇ ਸ- ਗਿੱਦੜਬਾਹੇ ਦੀ ਸ- ਅਹ ਸਾਰੀ ਸੰਗਤ ਦੀ ਰਾ- ਰਾਏ ਲੈ ਕੇ।
ਮੈਮ, ਜਿਹੜੇ ਉਹ ਮਨਦੀਪ ਸਿੱਧੂ ਜੀ ਉੱਥੋਂ ਚੋਣ ਦਾ ਵਿਚਾਰ ਜਿਹੜੇ ਖੜੇ ਕਰ ਰਹੇ ਕੀਤੇ ਗਏ ਨੇ, ਅਨਾਉਂਸ ਕੀਤਾ ਗਿਆ ਹਾਲੇ।
ਹਾਂਜੀ।
ਤੁਸੀਂ ਉਹਨਾਂ ਨੂੰ ਨਕਾਰਦੇ ਹੋ ਜਾਂ ਮਤਲਬ ਕਿ ਪਾਰਟੀ ਤੁਹਾਡੇ 'ਚ ਨਹੀਂ ਸ਼ਾਮਲ ਹੋਣਾ?
ਨਹੀਂ, ਮੈਂ ਮੈਂ ਇਸ ਤੇ ਆਹੀ ਕਹਿਣਾ ਚਾਹੁੰਦੀ ਹੈਗੀ ਹਾਂ ਕਿ ਸਰਬਜੀਤ ਸਿੰਘ ਸ਼ਹੀਦ ਭਾਈ ਬੇਅੰਤ ਸਿੰਘ ਦਾ ਬੇਟਾ ਹੈਗਾ, ਹਨਾ, ਤੇ ਸ਼ਹੀਦ ਭਾਈ ਬੇਅੰਤ ਸਿੰਘ ਕਿਸੇ ਇੱਕ ਪਾਰਟੀ ਦੇ ਨੇ, ਉਹ ਪੂਰੇ ਪੰਥ ਦੇ ਨੇ। ਇਸ ਕਰਕੇ ਸਰਬਜੀਤ ਸਿੰਘ ਨੂੰ ਸਾਰਿਆਂ ਦੀ ਰਾਏ ਲੈ ਕੇ ਫਿਰ ਕੋਈ ਉਮੀਦਵਾਰ ਉਤਾਰਨਾ ਚਾਹੀਦਾ ਹੈ।
ਮੈਡਮ, ਜੇ ਬਾਈ ਚਾਂਸ ਉਹ ਤੁਸੀਂ ਆਪਣਾ ਫਿਰ ਅ, ਆਦਮੀ ਕੋਈ ਖੜਾ ਕਰੋਗੇ? ਜੇ ਬਾਈ ਚਾਂਸ ਉਹ ਮਨਦੀਪ ਸਿੱਧੂ ਲੜਦੇ ਨੇ ਉੱਥੋਂ, ਅਲੱਗ ਸ਼ਹਿਰੋਂ ਲੜੋਗੇ ਤੁਸੀਂ?
ਨਹੀਂ, ਅਸੀਂ ਗੱਲ ਕਰਾਂਗੇ, ਅਸੀਂ ਗੱਲ ਕਰਾਂਗੇ ਉਹਨਾਂ ਦੇ ਨਾਲ ਹਲੇ, ਹਨਾ, ਕਿਉਂਕਿ ਜਿੱਦਾਂ ਉਹਨੇ ਅਨਾਉਂਸ ਵੀ ਕੀਤਾ, ਉਹ ਵੀ ਮੈਨੂੰ ਠੀਕ ਨਹੀਂ ਲੱਗਿਆ, ਇੱਕਦਮ ਹੀ ਸਡਨਲੀ ਉਹਨੇ ਅਨਾਉਂਸ ਕਰ ਦਿੱਤਾ, ਹਨਾ। ਤੇ ਅਸੀਂ ਗੱਲ ਕਰਾਂਗੇ ਤੇ ਮੈਂ ਚਾਹੁੰਦੀ ਹਾਂ ਇੱਕ ਸਾਂਝਾ ਉਮੀਦਵਾਰ ਖੜਾ ਹੋਵੇ ਪੰਥਕ ਦਾ। ਹਾਂਜੀ ਹਾਂਜੀ।
ਅਗਲੀ ਰਣਨੀਤੀ ਕੀ ਹੈ ਤੁਹਾਡੀ ਜਿਹੜੀ ਮੀਟਿੰਗ ਹੋ ਰਹੀ ਹੈ?
ਬਸ ਆਹੀ ਰਣਨੀਤੀ ਹੈਗੀ ਹੈ ਕਿ ਆਪਾਂ ਅਹ, ਸਾਰੇ ਸਾਰਿਆਂ ਦੀ ਸਲਾਹ ਦੇ ਨਾਲ ਚੱਲਣਾ ਹੈਗਾ। ਹਾਂਜੀ, that's it.
ਹੋਈ ਹੈ, ਕੀ ਸਿੱਟਾ ਨਿਕਲਿਆ ਇਹਦਾ?
ਅਹ ਆਮ ਸਿੱਟਾ ਨਿਕਲਿਆ ਹੈਗਾ ਕਿ ਅਸੀਂ ਗਿੱਦੜਬਾਹੇ ਦੀ ਜਿਹੜੀ ਉੱਥੇ ਸੰਗਤ ਹੈਗੀ ਆ, ਉਹਨੂੰ ਉਹਨਾਂ ਦੀ ਰਾਏ ਲੈ ਕੇ ਹਨਾ ਕਮ- ਅਹ ਇੱਕ ਸਾਂਝਾ ਉਮੀਦਵਾਰ। ਮੈਂ ਤਾਂ ਜੋ ਚਾਹੁੰਦੀ ਹੈਗੀ ਆ, ਮੈਂ ਚਾਹੁੰਦੀ ਹਾਂ ਪੰਥਕ ਇੱਕ ਸਾਂਝਾ ਉਮੀਦਵਾਰ ਖੜਾ ਹੋਵੇ ਹਨਾ, ਤੇ ਸ- ਗਿੱਦੜਬਾਹੇ ਦੀ ਸ- ਅਹ ਸਾਰੀ ਸੰਗਤ ਦੀ ਰਾ- ਰਾਏ ਲੈ ਕੇ।
ਮੈਮ, ਜਿਹੜੇ ਉਹ ਮਨਦੀਪ ਸਿੱਧੂ ਜੀ ਉਹ ਤੋਂ ਚੋਣ ਦਾ ਵਿਚਾਰ ਜਿਹੜੇ ਖੜੇ ਕਰ ਰਹੇ ਕੀਤੇ ਗਏ ਨੇ, ਅਨਾਉਂਸ ਕੀਤਾ ਗਿਆ ਹਲੇ, ਤੁਸੀਂ ਉਹਨਾਂ ਨੂੰ ਨਕਾਰਦੇ ਹੋ ਜਾਂ ਮਤਲਬ ਕਿ ਪਾਰਟੀ ਤੁਹਾਡੀ ਦੀ ਨਹੀਂ ਸ਼ਾਮਲ ਹੋਣਾ?
ਹਾਂਜੀ। ਨਹੀਂ, ਮੈਂ ਮੈਂ ਇਸ ਤੇ ਆਹੀ ਕਹਿਣਾ ਚਾਹੁੰਦੀ ਹੈਗੀ ਹਾਂ ਕਿ ਸਰਬਜੀਤ ਸਿੰਘ ਸ਼ਹੀਦ ਭਾਈ ਬੇਅੰਤ ਸਿੰਘ ਦਾ ਬੇਟਾ ਹੈਗਾ ਹਨਾ, ਤੇ ਸ਼ਹੀਦ ਭਾਈ ਬੇਅੰਤ ਸਿੰਘ ਕਿਸੇ ਇੱਕ ਪਾਰਟੀ ਦੇ ਨੇ, ਉਹ ਪੂਰੇ ਪੰਥ ਦੇ ਨੇ। ਇਸ ਕਰਕੇ ਸਰਬਜੀਤ ਸਿੰਘ ਨੂੰ ਸਾਰਿਆਂ ਦੀ ਰਾਏ ਲੈ ਕੇ ਫਿਰ ਕੋਈ ਉਮੀਦਵਾਰ ਉਤਾਰਨਾ ਚਾਹੀਦਾ ਹੈ।
ਮੈਡਮ, ਜੇ ਬਾਈ ਚਾਂਸ ਉਹ ਤੁਸੀਂ ਆਪਣਾ ਕੋਈ ਅ, ਅ, ਆਦਮੀ ਕੋਈ ਖੜਾ ਕਰੋਗੇ, ਜੇ ਬਾਈ ਚਾਂਸ ਉਹ ਮਨਦੀਪ ਸਿੱਧੂ ਲੜਦੇ ਨੇ ਉੱਥੋਂ ਅਲੱਗ ਸਿਰੋਂ ਲੜੋਗੇ ਤੁਸੀਂ?
ਨਹੀਂ, ਅਸੀਂ ਗੱਲ ਕਰਾਂਗੇ, ਅਸੀਂ ਗੱਲ ਕਰਾਂਗੇ ਉਹਨਾਂ ਦੇ ਨਾਲ ਹਲੇ ਹਨਾ, ਕਿਉਂਕਿ ਜਿੱਦਾਂ ਉਹਨੇ ਅਨਾਉਂਸ ਵੀ ਕੀਤਾ, ਉਹ ਵੀ ਮੈਨੂੰ ਠੀਕ ਨਹੀਂ ਲੱਗਿਆ, ਇੱਕਦਮ ਹੀ ਸਡਨਲੀ ਉਹਨੇ ਅਨਾਉਂਸ ਕਰ ਦਿੱਤਾ ਹਨਾ। ਤੇ ਅਸੀਂ ਗੱਲ ਕਰਾਂਗੇ ਤੇ ਮੈਂ ਚਾਹੁੰਦੀ ਹਾਂ ਇੱਕ ਸਾਂਝਾ ਉਮੀਦਵਾਰ ਖੜਾ ਹੋਵੇ ਪੰਥਕ ਦਾ।
ਸਾਂਝਾ ਉਮੀਦਵਾਰ ਖੜਾ ਕਰੋਗੇ?
ਹਾਂਜੀ ਹਾਂਜੀ।
ਅਗਲੀ ਰਣਨੀਤੀ ਕੀ ਹੈ ਤੁਹਾਡੀ ਜਿਹੜੀ ਮੀਟਿੰਗ ਹੋ ਗਈ?
ਬਸ ਆਹੀ ਰਣਨੀਤੀ ਹੈਗੀ ਹੈ ਕਿ ਆਪਾਂ ਅਹ, ਸਾਰੇ ਸਾਰੇ ਦੀ ਸਲਾਹ ਦੇ ਨਾਲ ਚੱਲਣਾ ਹੈਗਾ। ਹਾਂਜੀ, that's it.